ਸਤਿ ਸ੍ਰੀ ਅਕਾਲ ਜੀ।
ਕਿਆ ਕਰਨ ਲੱਗੇ ਚਾਚੇ ਆਹ?
ਵਾਹ, ਸਵੇਰ ਦੇ ਖਾਲ ਸਵਾਰ ਲਾਏ ਤੇ ਪੱਟਾਂ ਸਾਫ਼ ਕਰਾਈਆਂ ਗੰਨੇ ਦੀ ਸਾਰੀ।
ਅੱਛਾ, ਅੱਛਾ।
ਜਿਹੜਾ ਤਾਲ ਪਸੇੜਾ ਤਾ।
ਹਾਂ, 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 ਹਾਂ।
ਹੁਣ ਕਣਕ ਬੀਜੂਗੇ ਸਵੇਰ ਨੂੰ, ਹੁਣ ਤਾਂ ਦਿਨ ਛਿਪ ਗਿਆ।
ਹਾਂ, ਸਵੇਰ ਨੂੰ
ਛਿੱਟਾ ਦੇ ਦੇਣਾ ਸਵੇਰ ਨੂੰ, ਜਦੇ ਵਾਹ ਦੇਣਾ।
ਹਾਂ, ਸਵੇਰ ਨੂੰ ਦਵਾਂਗੇ।
ਫੇਰ ਇਹਨੇ ਟਰੇਲਾ ਲੈ ਕੇ ਜਾਣਾ।
ਸਹੀ ਆ। ਆ ਹੁਣ
ਭਈਆਂ ਨੇ ਕਰਤਾ ਉੱਚਾ ਨੀਵਾਂ, ਮਾੜਾ ਮਾੜਾ ਰੂਟਾਵੀਟਰ ਲਾ ਲਾ, ਮਾੜਾ ਮਾੜਾ।
ਹਾਂ, ਪੱਧਰਾ ਜਿਹਾ ਹੋ ਜੂ।
ਠੀਕ ਨੀ ਗੱਲ?
ਹਾਂ।
ਮਾੜਾ ਮਾੜਾ ਰੱਖੀ ਆ।
ਹਾਂ, ਉੱਪਰੇ ਆ।
ਹਾਂ। ਵਿੱਚ ਨੂੰ ਤਾਂ ਨਹੀਂ ਜਾਂਦਾ ਯਾਰ, ਠੀਕ ਆ।
ਨਹੀਂ, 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 ਬਾਹਰ ਥੋੜਾ ਦੂਰ ਰੱਖੇ ਨਾ, ਫੇਰ ਨਹੀਂ ਜਾਂਦਾ।
ਕਰ ਦੇਣਾ ਟਰੇਲੀਆਂ ਨੇ ਸੈੱਟ ਫੇਰ।
ਹੋ ਜਾਣਾ ਤਾਂ।
ਢੇਰੀਆਂ ਜਿਹੀਆਂ ਨਹੀਂ, ਥੋੜਾ ਉੱਚਾ ਨੀਵਾਂ ਜਿਹਾ ਹੋ ਜਾਣਾ ਇਹ। ਠੀਕ ਨੀ ਗੱਲ?
ਨਾਲੇ ਵਧੀਆ, ਅਗਲਾ ਲੰਘਣੇ ਵਾਲਾ ਵੀ ਔਖਾ ਨਹੀਂ ਹੋਊ। ਹੁਣ ਆ ਉਹ ਬਣ ਗਏ ਤੇ ਉੱਪਰ ਨੂੰ ਜੰਪ ਜੇ। ਅਗਲੇ ਨੇ ਗਾਲਾਂ ਹੀ ਕੱਢਣੀ ਤੇ ਵੀ ਸਾਲਿਆਂ ਨੇ ਗੰਦ ਪਾਤਾ।
ਕੱਲ ਸਾਰਾ ਦਿਹਾੜੀ ਤੇ ਮਿੱਲ ਤੇ ਨਹੀਂ ਆਇਆ ਇਹ।
ਹਾਂ।
ਸਵੇਰੇ ਉਹ ਲੰਘ ਗਿਆ, ਕਹਿੰਦਾ ਮੈਂ ਮਿੱਲ ਚੱਲਦਾ, ਕਹਿੰਦਾ ਖੜਾ ਏ।
ਹਾਂ।
ਮੈਂ ਕਿਆ ਹੋ ਗਿਆ?
ਹਾਂ।
ਕਹਿੰਦਾ ਲਾਈਟ ਨਹੀਂ ਹੈਗੀ।
ਹਾਂ।
ਮੈਂ ਕਿਹਾ ਦੇਖ ਲਿਓ ਪਹਿਲਾਂ, ਸਾਡੇ ਤਾਂ ਕਨੈਕਸ਼ਨ ਤਾਂ ਨਹੀਂ ਕੱਟਦਾ, ਮੀਟਰ ਮੂਟਰ ਤਾਂ ਨਹੀਂ ਕੱਟ ਕੇ ਇਹਦਾ, ਇਹਦੀ ਲਾਈਟ ਨਹੀਂ ਹੈਗੀ।
ਹਾਂ।
ਹੈ ਕਿ ਨਹੀਂ?
ਹਾਂ।
ਜਾਂ ਬਾਦਲਾਂ ਦੀ ਪਤਾ ਨਹੀਂ ਕਿਹੜੀ ਸਰਕਾਰ ਦੀ, ਕਾਂਗਰਸ ਦੀ, ਸਾਰੇ ਅਦਾਰੇ ਜਿਹੜੇ ਸਰਕਾਰੀ ਤੇ, ਸਾਰਿਆਂ ਦੇ ਮੀਟਰ ਕੱਟਤੇ ਇੱਕ ਵਾਰੀ ਉਹਨਾਂ ਨੇ।
ਆਹੋ। ਹਾਂ, ਬਿੱਲ ਨਹੀਂ ਤੇ ਭਰੇ, ਬਿੱਲ ਨਹੀਂ ਤੇ ਭਰੇ, ਹਾਂ, ਹਾਂ।
ਬਾਈ ਦਾ ਵੀ ਦੇਖ ਲਓ ਵੀ ਬਿੱਲ ਤਾਰਿਆ ਵਾ ਕਿ ਨਹੀਂ।
ਸਹੀ ਗੱਲ।
ਹੈ ਕਿ ਨਹੀਂ?
ਸਹੀ ਗੱਲ ਹੈ। ਗਿੱਲ ਤਾਂ ਬਹੁਤ ਦਿਲ ਝਾਲੇ।
ਭਈਏ ਪਰਚੀ ਘੱਟ ਤੇ ਸਵੇਰ ਨੂੰ ਭਰਨੀ ਇੱਕ ਫੇਰ।
ਠੀਕ, ਮੈਂ ਗਿੱਲ ਤਾਂ ਬਹੁਤ ਆ।
ਗਿੱਲ ਵਾਧੂ ਆ।
ਬਹੁਤ ਗਿੱਲ ਆ।
ਸਵੇਰੇ ਛਿੱਟਾ ਦੇ ਕੇ ਯਾਰ ਜਦੇ।
ਆਹੋ।
ਜਦੇ ਘੇਰ ਦੇਣਾ ਇਹਨੂੰ, ਕੋ ਲੱਗਣਾ ਹੁਣ ਜਿਹੜਾ ਉਹ ਕਰ ਦੇਣਾ, ਵਾਹ ਦੇਣਾ ਇਹਨੂੰ।
ਬਸ ਠੀਕ ਆ।
ਇਹ ਆਪਣਾ ਲੱਗ ਜੂਗਾ, ਆਪਾਂ ਨੇ ਪਿਛਲੇ ਦੂਏ ਟਰੈਕਟਰ ਨਾਲ ਪੱਟਾ ਪੁੱਟਾ ਪਾ ਲੈਣੀ ਆ।
ਹਾਂ, ਸਹੀ।
ਆ ਡਾਊਨ ਦੂਆ ਚ ਮਾਰ ਦੂੰਗੇ ਇੱਧਰ ਉੱਧਰ।
ਆਹੋ, ਜਿੰਦੇ ਨਾਲ ਵੱਜਣਾ ਤਾਂ ਹੱਥਾਂ ਦੇ ਨਾਲ।
ਹੋਰ ਕਿਆ? ਠੀਕ ਨੀ?
ਠੀਕ ਆ।
ਆ ਗਿਆ ਵਾ ਅੱਜ ਬੰਦੇ ਨੂੰ ਕਿਸੇ ਨੂੰ ਗੱਡੀ ਦਵਾਉਣ।
ਹਾਂ।
ਇਹਨੂੰ ਕਹਿੰਦਾ ਇਹ ਮਿਲ ਮਾਤਾ।
ਹਾਂ।
ਮੈਨੂੰ ਕਹਿੰਦਾ ਮੈਂ ਤੇ ਜਾ ਨਹੀਂ ਹੋਣਾ, ਮੈਂ ਚਾਹ ਪਾਣੀ ਵੀ ਦੇਣਾ ਭਈਆਂ ਦਾ ਭਾਈ।
ਹਾਂ।
ਹੈ ਕਿ ਨਹੀਂ?
ਇੰਨੇ ਚ ਫਰਕ ਪੈ ਗਿਆ ਦੇਖ ਲਾ। ਹਾਂ, ਬਸ ਠੀਕ ਆ। ਨਹੀਂ, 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 ਠੀਕ ਆ। ਇੰਨਾ ਕੁ।
ਇਹ ਬਾਤ ਤਾਂ ਫਿਰ ਖਰਾਬ ਹੋਣਾ, ਠੀਕ ਆ, ਹੋ ਗਿਆ। ਆਓ, ਇੱਧਰ ਆ। ਸੁਹਾਗੇ ਨਾਲ ਕਰ ਦੂਗਾ ਮਾੜਾ ਜਿਹਾ। ਉਹ ਸੁਹਾਗੇ ਸੁਹਾਗੇ ਨਾਲ ਹੋ ਜੂਗਾ ਮਾੜਾ ਜਿਹਾ ਕਿਸੇ ਨੂੰ। ਹੁਣ ਆਇਆ ਢੇਰੀਆਂ ਖਿੜ ਗਈਆਂ ਜਿਹੜੀਆਂ ਖਿੜਨੀਆਂ ਤੀਆਂ।
ਹਾਂ ਭਾਈ, ਮਿੱਲ ਵਾਲਿਆ।
ਹੈਂ?
ਕਾਲ ਜੀ ਬਈ ਸਾਰਿਆਂ ਨੂੰ ਜੀ।
ਹਾਂ।
ਕਿਵੇਂ ਆ ਫਿਰ? ਕਿਵੇਂ ਰਿਹਾ ਮਿੱਲ ਚ?
ਠੀਕ ਆ।
ਵਧੀਆ ਚੱਲਦਾ? ਖੜਦਾ ਤਾਂ ਨਹੀਂ ਹੈ?
ਖੜਾ ਤਾਂ ਕੱਲ ਲਾਈਟ ਵੀ ਨਾ।
ਉਹ ਤਾਂ ਚੱਲ ਲਾਈਟ ਬਿਨਾ ਖੜਦਾ ਉਦਾਂ।
ਕੱਲ ਕੱਟ ਕੁੱਟ ਤਾਂ ਕੇਬਲ ਕੂਬਲ ਜੀ ਕਹਿੰਦੇ ਤੇ ਚੇਂਜ ਹੋਣੀ ਆ, ਪਿੱਛੇ ਬੜੀ ਲਾਈਨ ਆਉਂਦੀ ਜਿਹੜੇ।
ਅੱਛਾ।
ਫਾਲਟ ਪੈ ਗਿਆ ਹੋਣਾ ਉਹਦੇ ਚ।
ਅੱਛਾ।
ਨਹੀਂ, ਆਪਣੀ ਲਾਈਟ ਪੈਦਾ ਕਰਦਾ ਤਾਂ ਇਹ ਤਾਂ ਮੇਰਾ ਨਾ ਮਿੱਲ।
ਆਪਣੀ ਦੀਦੀ?
ਅੱਗੇ ਸੁਣਿਆ ਤਾਂ ਕਰਦਾ ਤਾਂ, ਹੁਣ ਤਾਂ ਮੈਨੂੰ ਲੱਗਦਾ ਕਰਦਾ ਨਹੀਂ ਹੈਗਾ, ਬਾਹਰ ਦੀ ਲਾਈਟ ਆਉਂਦੀ ਹੈ।
ਹੁਣ ਥੋੜਾ ਹੀਟਰ ਆਪਣੇ ਚੱਲਣ ਲੱਗ ਗਿਆ।
ਹੁਣ ਤਾਂ ਬਾਹਰ ਤੇ ਆਉਂਦੀ ਹੋਣੀ ਫਿਰ। ਇਹਨਾਂ ਨੇ ਪਹਿਲਾਂ ਲਾਇਆ ਵੀ ਤਾਂ।
ਪਹਿਲਾਂ ਹੀ ਬਾਹਰ ਤੇ ਆਉਂਦੀ ਹੈ, ਯਾਨੀ ਇਹ ਅੱਜ ਆਪਣੀ ਸਕੀਮ ਤਿਆਰ ਕਰਕੇ ਆਪਣੀ ਲਾਈਟ ਤਿਆਰ ਕਰਦਾ ਤਾ ਪਹਿਲਾਂ।
ਇਹ ਲਾਇਆ ਤਾਂ ਇਹਨਾਂ ਨੇ ਜੁਗਾੜ ਜਿਹਾ, ਉਹ ਪਰਾਲੀ ਫੂਕਣੇ ਵਾਲਾ ਵਿੱਚ, ਉਹ ਤਾਂ ਉਦਾਂ ਹੀ ਖੜਾ, ਉਹ ਚਲਾਇਆ ਨਹੀਂ ਇਹਨਾਂ ਨੇ।
ਖੜਾ ਹੀ ਆ, ਹੁਣ ਨਹੀਂ ਚੱਲਿਆ ਹੈਗਾ।
ਉਹ ਬਹੁਤ ਖਰਚਾ ਕਰਿਆ ਤਾ ਉਹਦੇ ਪਰ।
ਹੋਰ ਉਹ ਤਾਂ ਮੇਰੀ ਗੱਲ ਸੁਣ, ਜੇ ਚੱਲ ਪੈਂਦਾ ਨਾ ਉਹ।
ਵਧੀਆ ਤਾਂ।
ਆਪਣੇ ਏਰੀਏ 'ਚ ਪਰਾਲੀ ਨਹੀਂ ਤੀ ਮਿਲਣੀ।
ਪਰਾਲੀ ਵੀ ਨਹੀਂ ਤੀ ਮਿਲਣੀ, ਬਿਜਲੀ ਵੀ ਆਈ ਜਾਣੀ ਤੀ, ਜਿੱਦਾਂ ਹੁਣ ਆਫ ਸੀਜ਼ਨ ਮਿੱਲ ਖੜਦਾ।
ਬੜਾ ਪ੍ਰੋਜੈਕਟ ਤਾਂ ਇਹ।
ਹਾਂ।
ਘਾਟਾ ਪਿਆ ਹੋਣਾ।
ਲਾਹੌਰ ਬਹੁਤ ਤਕੜਾ ਘਾਟਾ।
ਗਰਮੀਆਂ 'ਚ ਦੇਖ ਲੈ, ਗਰਮੀਆਂ 'ਚ ਮਿੱਲ ਖੜਾ ਹੀ ਆ, ਉਹ ਬਿਜਲੀ ਸਾਰੀ ਇੱਧਰ ਨੂੰ ਜਾਣੀ ਤੀ।
ਹੋਰ।
ਆਪਣੇ ਏਰੀਆ ਨੂੰ ਸਪਲਾਈ ਹੋਣੀ ਤੀ ਉਹ।
ਹਾਂ।
ਲਾਗ ਪਿੰਡਾਂ ਨੂੰ ਸਪਲਾਈ ਆਈ ਜਾਣੀ।
ਹੋਰ।
ਚਮਕੌਰ ਸਾਹਿਬ ਤੱਕ ਉੱਧਰ, ਇੱਧਰ ਰੋਪੜ ਤੱਕ।
ਹੋਰ ਕੀ ਆ।
ਵਿਹਲੇ ਹੋ ਗਿਆ ਥੋੜਾ।
ਬਾਕੀ ਕੀ ਪਤਾ ਹੁਣ ਉਹ ਕਾਹਦੇ ਨਹੀਂ ਚਲਾਇਆ, ਕੀ ਚੱਕਰ ਆ।
ਮਿੱਲ ਤਾਂ ਸੋਹਣੀ ਚੱਲਦੀ ਐ ਐਤਕੀ। ਲਾਈਟ ਕਰਕੇ ਖੜ ਗਏ ਕੱਲ। ਚੱਲੀ ਜਾਵੇ ਫੇਰ ਨਹੀਂ ਹੁੰਦਾ ਹੈਗਾ।
ਆਹ ਫੇਰ ਤਾਂ ਚੱਲਦੀ ਚਾਲਤ ਤੇ ਨਿਕਲ ਹੀ ਜਾਂਦਾ।
ਹਾਂ।
ਉਹ ਤਾਂ ਨਹੀਂ ਬੱਤ ਆਉਂਦਾ ਆਪਣਾ ਸਰੋਂ ਵਾਲਾ ਜਾਂ?
ਉਹ ਤਾਂ ਹਲੇ ਗਿੱਲਾ ਪਿਆ।
ਪੈਰ ਘੜਦਾ ਵਿੱਚੋਂ ਲੱਗਦੀ।
ਮੈਂ ਤਾਂ ਕਹਿੰਦਾ ਉਹਦੇ ਪਰ ਸਪਰੇਅ ਕਰ ਦੋ ਬਸ ਐਂ।
ਕਾਹਦੀ?
ਤਾਕਤ ਜਿਹਦੀ ਜੇ ਨਿਕਲਦੀ।
ਤਾਕਤ ਦੀ ਹੁਣ ਸਾਲੀ ਡੱਕਿਆ ਪ੍ਰਕਾਨੀ ਤਾਂ ਸੁੱਕ ਤਾਂ ਗਈ ਸਰੋਂ।
ਪੀਲੇ ਹੋ ਗਏ ਨਾ ਉਹ।
ਨਹੀਂ, ਨਹੀਂ, ਉਹ ਨਹੀਂ ਹੋਣੀ ਹੈਗੀ ਹੁਣ।
ਪੀਲੀ ਪੈ ਗਈ ਉਹ।
ਜਿਹੜੀ ਹੁਣੇ ਵਾਲਾ ਤਾਂ ਇੱਧਰ ਖੁੰਝਾ ਉੱਧਰ ਇਹ ਸੁੱਟਤਾ ਮੈਂ ਕੱਲ।
ਤੇ ਖੜ ਜਾ, 4 ਦਿਨ ਹੋਰ ਸੁੱਕ ਲਾਣ ਦੇ।
ਆਹੋ।
ਸੁਪਰ ਸੀਡਰ ਨਾਲ ਬੀਜ ਦੂੰਗਾ ਸਿੱਧੀ ਉਹ।
ਉਹੀ ਤੈਨੂੰ ਮੈਂ ਦੱਸਦਾ।
ਕੀ ਫਿਰ ਸਰੋਂ ਹੀ ਬੀਜਣੀ ਉੱਥੇ?
ਨਹੀਂ, ਜੌਂ ਬੀਜ ਦੂੰਗੇ, ਜੌਂ ਵੀ ਠੀਕ ਆ।
ਆਹੋ।
ਹੋਣੀ ਆ ਹੁਣ ਤਾਂ ਜੌਂ ਬੀਜ ਦਿਓ।
ਹਾਂ। ਜੌਂ ਵੀ ਠੀਕ ਆ, ਜੌਂ ਕੋਈ ਲੇਟ ਨਹੀਂ ਹੈਗੇ।
ਹਾਂ, ਜੌਂ ਵੀ ਨਾ।
ਜੌਂ ਵਧੀਆ।
ਸਹੀ ਹੈ।
ਹੋਰ ਕਿਆ ਹੁਣ, ਹੋਰ ਕਿਆ ਕਰਨਾ?
ਜੌਂ ਵੇਚ ਕੇ ਜਦ ਇੱਥੇ ਸਰੋਂ ਲੈ ਲਿਓ ਉਹਨੇ ਦੀ।
ਬੱਦਲ ਜੇ ਹੋ ਹੀ ਜਾਂਦੇ ਆ।
ਬੱਦਲ ਸਾਲਾ ਇਹਦੇ ਹੀ ਤਾਂ ਡਰ ਲੱਗਦਾ, ਕਣਕ ਦੀ ਇੰਨੀ ਬਿਜਾਈ ਹੁੰਦੀ ਆ, ਕਣਕ ਦਾ ਬੀਜ ਨਹੀਂ ਮਿਲਦਾ।
ਬੀਜ ਨਹੀਂ ਮਿਲਦੇ ਬਾਈ, ਮੈਂ
ਕਣਕ ਦੁਬਾਰੇ ਬੀਜ ਰਹੇ ਲੋਕ ਬਾਈ, ਇਹਨਾਂ ਦੀ ਖਰਾਬ ਹੋ ਗਈ।
ਮਿਲਦਾ ਹੀ ਨਹੀਂ, ਬਹੁਤ ਔਖਾ ਮਿਲਦਾ।
ਉਹੀ ਆ ਨਾ।
ਕੱਲ ਇਹਨਾਂ ਨੂੰ ਗੱਗੇ ਨੂੰ ਚਮਕੌਰ ਨੂੰ ਰੋਪੜ ਮਿਲਿਆ ਨਹੀਂ।
ਹਾਂ।
ਮਿਲਦਾ ਨਹੀਂ ਬੀਜ।
ਹਾਂ, ਕੱਲ ਰੋਪੜ ਮਿਲਿਆ ਨਹੀਂ ਇਹਨੂੰ, ਇਹਨੇ ਲਿਆਂਦਾ ਹੁਣ ਚਮਕੌਰ ਤੇ ਮਿਲਿਆ ਸਾਨੂੰ। ਬਹੁਤ ਬਿਜਾਈ ਚੱਲਦੀ ਹੈ।
ਬਹੁਤ। ਦੁਬਾਰੇ ਬਹੁਤ ਨੂੰ ਬੀਜਣੀਆਂ ਪੈ ਗਈਆਂ।
ਜੰਮੀਆਂ ਨਹੀਂ ਬਹੁਤ।
ਮੈਂ ਵਿੱਚ ਨੂੰ ਵਾਲੀ ਝੜੀ
ਆ ਵਿੱਚ ਘਰ ਆਏ ਆਏ ਜੇ ਹੁਣ ਜਿਹਨੇ 30 30 ਵਾਰ ਬੀਜਣੀ ਆ।
ਹੈਗੇ ਬਹੁਤ ਆ ਵਿਚਾਰੇ।
ਪਹਿਲਾ ਮੀਂਹ ਪਿਆ, ਉਹਨੇ ਖਰਾਬ ਕਰਤੀ।
ਦੂਈ ਵਾਰ
ਜਾਂ ਨੂੰ ਦੂਈ ਵਾਰ ਬੀਜਿਆ, ਦੂਏ ਨੇ ਖਰਾਬ ਕਰਤੀ। ਆ ਤੀਹ ਵਾਰ ਬੀਜ ਹੋਣੀ ਆ ਹੁਣ।
ਸਹੀ ਗੱਲ ਆ।
ਹੈ ਕਿ ਨਹੀਂ?
ਬਹੁਤ ਦਾ ਉਹ ਹੋਇਆ ਨੁਕਸਾਨ।
ਹੋਰ।
ਖਰਚਾ ਪੈਂਦਾ ਬਹੁਤ ਯਾਰ।
ਦੁੱਗਣਾ ਖਰਚਾ ਪੈ ਗਿਆ ਹੁਣ।
ਖੇਤ ਦਿਖਣ ਲੱਗ ਗਿਆ ਦੇਖ।
ਇਹਨਾਂ ਦਾ ਵੀ ਟਾਈਮ ਹੋ ਗਿਆ ਵਿਚਾਰਿਆਂ ਦਾ ਛੁੱਟੀ ਦਾ ਹੁਣ।
ਐ ਪਰ ਇੱਕ ਫਾਂਟ ਹੋਰ ਲਾਉਣੀ ਸੀ ਲਾਗਤ ਹੈ।
ਨਹੀਂ, ਨਹੀਂ।
ਹਾਂ।
ਕੁਛ ਨਹੀਂ, ਠੀਕ ਹੈ, ਛਿੱਟਾ ਦੇ ਕੇ ਪਾ ਦੇਣਾ ਸਾਰਾ।
ਦੇਖ ਲਾ। ਹੈਲੋ।
ਹੋਰ ਫਿਰ?
ਠੀਕ ਆ, ਖਾਲ ਖੂਲ ਕਢਾਤੀ ਆ, ਦੇਖ ਇੱਧਰ ਪਹੀ ਸੈੱਟ ਕਰਤੀ।
ਕੱਲ ਨੂੰ ਵੀ ਸਾਜਰੇ ਦੇਣਾ ਚਿੱਟਾ।
ਹੈਂ? ਕੱਲ ਨੂੰ ਸਾਜਰੇ ਹੀ ਦੇ ਕੇ ਉਹਦੇ ਮੈਂ ਜਾਣਾ ਫਿਰ ਗੰਨਾ ਲੈ ਕੇ ਦੁਬਾਰੇ।
ਯਾਨੀ ਮੈਨੂੰ ਜਿੰਮ ਨਹੀਂ ਜਾਣ ਦਿੰਦੇ ਤੁਸੀਂ ਕੱਲ ਨੂੰ।
ਨਹੀਂ, ਜਿੰਮ ਨਾ ਜਾਈਂ ਕੱਲ ਨੂੰ।
ਸ਼ਾਮ ਨੂੰ ਜਾਊਂਗਾ ਚੱਲ।
ਆ ਵਧੀਆ ਬਣ ਗਿਆ, ਦੇਖ ਲੈ ਖਾਲ।
ਆ ਉੱਪਰ ਵੀ ਉੱਚਾ ਹੋ ਗਿਆ।
ਹੈਂ?
ਉੱਪਰ ਵੀ ਫਰਕ ਪੈ ਗਿਆ, ਉੱਚਾ ਹੋ ਗਿਆ। ਹਾਂ।
ਹੈਂ?
ਉੱਪਰ ਮਿੱਟੀ ਲਾਈ ਜਿਹੜੀ ਰਸਤਾ ਹੈ ਨਾ।
ਉਹ ਉੱਚੀ ਰਹਿ ਗਈ ਉਹ।
ਹਾਂ, ਉਹ ਰਹਿ ਗਿਆ।
ਉਹ ਤੱਗੀ ਉੱਚੀ ਰਹਿ ਗਈ ਵੀਰ ਉਹ।
ਕੁਛ ਨਹੀਂ ਹੁੰਦਾ, ਰਹਿਣ ਦੇ।
ਮੈਂ ਤਾਂ ਕਹਿ ਰਿਹਾ, ਮੈਂ ਉਹ ਗਾਹਾਂ ਵਾਲੀ ਵੀ ਕੱਢ ਦੂੰਗੇ ਆਪਾਂ ਕੱਲ ਨੂੰ, ਅਮਨ ਦੀ ਖੁੰਝਾ ਜਾ।
ਹਾਂ, ਉਹ ਵੀ ਕੱਢ
ਜਿਹੜੇ ਚਾਰ ਉੱਚੇ ਰਹਿ ਗਏ। ਇਹ ਵੀ ਕਹਿੰਦੇ ਉੱਥੇ ਕਿਹੜੇ ਪਾਣੀ ਜਾਣਾ, ਸਾਲਾ ਪਾਣੀ ਤੇ ਲੱਗੋ ਬੂਟਿਆਂ ਨੂੰ।
ਪਾਣੀ ਲੱਗਦਾ ਹੋ ਜੂ।
ਹਨਾ?
ਸਹੀ ਗੱਲ ਆ, ਹਾਂ, ਹੁਣ ਉੱਚਾ ਜਾ ਉਹ।
ਉੱਚਾ ਏ।
ਪਹੀ ਤਾਂ ਬਹੁਤ ਖੁੱਲੀ ਆ ਹੋਰ। ਬਾਈ ਠੀਕ ਆ ਨਾ।
ਪਹੀ ਤਾਂ ਬਥੇਰੀ ਖੁੱਲੀ ਐ।
ਪਹੀ ਹੁਣ ਉੱਦਾਂ ਵੀ ਠੀਕ ਹੋ ਗਈ ਸਵਾਰੀ ਆ ਨਾ ਜਿੱਦਣ ਦੀ। ਨਹੀਂ ਤਾਂ ਇੱਥੇ ਬਹੁਤ ਟੋਏ ਪਏ ਵੇ ਤੇ।
ਯਾਰ।
ਬੱਟਾਂ ਦਾ ਕੁਛ ਨਹੀਂ ਹੋਣਾ।
ਇਹਦੇ ਗੱਬੇ ਗੱਬੇ
ਸੈਂਟਰ 'ਚ ਪੈਣੀ ਆ।
ਸੈਂਟਰ 'ਚ ਉਰੇ ਪੈਣੀ ਆ, ਉਹ ਇੱਕ ਕਿਆਰਾ ਛੱਡ ਕੇ ਫੇਰ ਪੈਣੀ ਆ, ਇੱਕ ਕਿਆਰਾ ਛੱਡ ਕੇ ਫੇਰ ਪੈਣੀ ਆ।
ਇੱਕਣੇ ਪਾਉਂਗੇ, ਹਨਾ?
ਹਾਂ, ਇੱਕ ਇੱਕ ਕਿਆਰਾ ਛੱਡ ਕੇ ਪੈਣੀ ਆ।
ਜਨਰੇਟਰ ਨਾਲੇ ਭਰ ਹੋਣਾ ਇਹ।
ਜਿੱਕਣਾ ਆਹ ਕਿਆਰਾ ਹੋ ਗਿਆ।
ਹਾਂ, ਇਹਦੇ ਸੈਂਟਰ 'ਚ ਪੈ ਗਈ।
ਸੈਂਟਰ 'ਚ ਪੈ ਜਾਵੇ।
ਹਾਂ।
ਇਹ ਤੇ ਗਾਹਾਂ ਉਹ ਤੀਏ ਦੇ ਸੈਂਟਰ 'ਚ ਪੈ ਜਾਵੇ।
ਹਾਂ।
ਇੱਕਣਾ ਬੱਟਾ ਪੈਣੀ ਆ ਇਹ। ਇਹਦੇ ਜੇ ਵਿਚਾਲੇ ਸੁੱਟੂਗੇ ਮਿੱਟੀ ਉੱਕਣਾ ਹੀ।
ਹੱਥਾਂ ਨਾਲ ਦੇਖੀ ਆ ਮੈਂ।
ਕਣਕ ਜੰਮੀ ਵੀ ਐ। ਰੇਹ ਸੁੱਟ ਕੇ ਆਇਆ ਬੂਲ।
ਮੈਂ ਰੇਤੇ 'ਚ ਵੀ ਦੇਖੀ ਵਧੀਆ।
ਕੱਲ ਉੱਥੇ ਵੀ ਸੁੱਟਣਾ ਰੇਹ ਯਾਰ।
ਰੇਤੇ 'ਚ?
ਨਾ, ਰੇਤਿਆਂ 'ਚ।
ਪੱਤਾ ਸਾਲਾ ਖਾਸਾ ਗਿਰਿਆ, ਪਰ ਸਾਲਾ ਟਾਈਮ ਹੀ ਲੱਗਦਾ, ਇੱਧਰ ਹੀ ਅਲਝੇ ਪਏ ਅਸੀਂ, ਕਿਆ ਹੈਂ?
ਪੱਤਾ ਤਾਂ ਬਹੁਤ ਆ ਉੱਥੇ।
ਉਹ ਪੱਤਾ ਗਿੱਲਾ।
ਇੰਨਾ ਨਹੀਂ ਚੱਕ ਹੁੰਦਾ ਹੈਗਾ ਨਾਲੇ ਉਹ।
ਨਾ, ਚੱਕ ਤਾਂ ਦਊਂਗੇ।
ਹਾਂ।
ਚੱਕਣ ਵਾਲੇ ਚਾਹੀਦੇ ਦੋ ਜਣੇ।
ਉਹ ਮਸ਼ੀਨ ਉਹਦੇ ਨਾਲ
ਚੱਕ ਹੋ ਜਾਂਦਾ, ਹੁਣ ਕਣਕ ਨੂੰ ਫਰਕ ਪਾਉਣਾ ਉਹਨੇ।
ਹਾਂ।
ਊਂ ਵੀ ਥੋੜਾ ਮੀਂਹ ਮੂੰਹ ਪੈ ਗਿਆ ਨਾ, ਜੰਮ ਗਿਆ ਡੱਕਾ ਥੱਲੇ।
ਜੰਮ ਗਿਆ।
ਉਹਦਾ ਫਰਕ ਬਹੁਤ ਪੈ ਗਿਆ।
ਚੱਲ, ਇਹਦਾ ਝੜ ਗਿਆ ਪੱਤਾ ਸਾਰਾ ਹੀ।
ਹੈਂ? ਇਹਦਾ ਝੜ ਗਿਆ ਪੱਤਾ ਤਾਂ ਉੱਥੇ ਵੀ ਸਾਰੇ ਝੜ ਗਿਆ ਯਾਰ। ਉਹ ਬੂਟੇ ਸਾਲੇ ਹੁਣ ਬਹੁਤ ਮੋਟੇ ਲੱਗਦੇ ਆ ਉਹ।
ਕਿਹੜੇ? ਮੇਰੇ ਵਾਲਿਆਂ ਦੇ ਵਿਕਦੇ।
ਇਹੋ ਜਿਹੇ ਹੋਏ ਸਾਲੇ ਲੱਗਦੇ ਆ ਪੱਤੇ।
ਕਿੰਨੇ ਸਾਲ ਦੇ ਆ?
ਹੈਂ?
ਕਿੰਨੇ ਸਾਲ ਦੇ?
3 ਦੇ ਹੋ ਜਾਣੇ ਹੁਣ।
ਇਹ 2 ਦੇ ਆ।
ਹੋ ਜਾਣੇ ਹੁਣ।
ਇਹ 2 ਦੇ ਆ?
ਇਹ ਲਵਾਈ ਹੋਣੀ ਜਿਹੜੀ।
ਹਾਂ।
ਉਹ 3 ਦੇ ਹੋਣੇ, ਆਹ 2 ਦੇ ਹੋ ਜਾਣੇ। ਆਹ ਲਵਾਈ ਚ।
ਇਹ ਵੀ ਠੀਕ ਆ ਬੂਟਾ ਗਾਂ ਦੇ।
ਬੂਟਾ ਸੋਹਣਾ ਚੱਲਿਆ ਵਾ ਇਹ ਵੀ।
ਹਾਂ, ਇਹ ਵੀ ਹਾਂ, ਸਹੀ ਆ।
ਹਾਂ।
ਵੀਡੀਓ 'ਚ ਪਤਲਾ ਜਿਹਾ ਲੱਗਦਾ ਦੇਖਣ ਨੂੰ ਤਾਂ, ਠੀਕ ਆ।
ਠੀਕ ਹੈ ਨਾ? ਘਰ ਨੂੰ ਲਿਆਓ, ਮੈਂ ਤੁਹਾਨੂੰ ਰਾਸ਼ਨ ਦਿੰਦਾ ਫਿਰ। ਠੀਕ ਹੈ ਨਾ? ਉਹ ਮਿਲਿਆ ਤਾਂ ਸਰਦਾਰ, ਆਹ ਸਰਦਾਰ ਮਿਲਿਆ ਥਾ, ਦੀਪ ਸਰਦਾਰ। ਉਹਨੇ ਕਿਹਾ ਬੰਦੇ ਨੂੰ ਸਵੇਰੇ। ਉਹਨੂੰ ਪਤਾ ਹੋਣਾ ਲੰਬੜ ਨੂੰ। ਮੈਂ ਕਿਹਾ ਤਾਂ ਆਪਣਾ ਤਾਂ ਕੰਮ ਗਿਆ ਨਿਬੜ ਅੱਜ। ਠੀਕ ਹੈ ਨਾ? ਉਹ ਲੰਬੜ ਕੋ ਭੇਜ ਦੇਣਾ ਘਰ ਕੋ।
ਨਹੀਂ, ਫਿਰ ਕੱਲ ਨੂੰ ਪਰਚੀ।
ਝੀਂਗਾ ਲੱਭ।
ਪਰਚੀ ਲੱਦਣੀ ਹੈ ਕੱਲ ਨੂੰ।
ਆ ਗਿਆ।
ਆ ਕੇ ਆਪਾਂ ਕਿਆ ਕਹੂੰਗਾ, ਹੁਣ ਤਾਂ ਭੈਣ ਟੁੱਕਲਾ ਪਹਿਲਾਂ ਇਹਨਾਂ ਨੂੰ ਫੇਰ ਆ ਜਾਣੀ ਪਰਚੀ।
ਆਹੋ, ਚੱਲ ਠੀਕ ਆ, ਉਹਨੇ ਮੈਂ ਤਾਂ ਉਦਾਂ ਪੁੱਛਦਾ ਮੈਂ ਕਿਹਾ ਕੱਲ
ਮੈਂ ਇਹਨੂੰ ਕਹਿ ਤਾ ਦਲਵੀਰ ਨੂੰ, ਮਹਾ ਬੰਨ ਲਾ।
ਠੀਕ ਆ।
ਇਹਨੇ ਬਣਾ ਲੈਣੇ ਕੱਲ ਨੂੰ।
ਸਹੀ ਆ। ਆਹੋ ਫਿਰ।
ਉਹ ਟਰੇਲਾ ਅੰਦਰ ਲਾਉਣਾ ਪੈਣਾ ਤਾਰ ਕੇ। ਕੱਲ ਤਾਂ ਮੈਂ ਦੇਖਦਾ ਅੰਦਰ ਲਾ ਦੇਣਾ ਟਰੇਲਾ ਉਹ।
ਟੀਨਾਂ 'ਚ। ਟੀਨਾਂ 'ਚ?
ਹਾਂ, ਉੱਥੇ ਟਰੇਲਾ ਵੀ ਨਹੀਂ ਮੁੜਦਾ, ਨਹੀਂ ਅੰਦਰ ਟਰੇਲਾ ਲਾ।
ਹੁਣ ਲਾ ਦਿੰਦੇ ਆ, ਕਿੰਨਾ ਟਾਈਮ ਲੱਗਣਾ?
ਕਿਆ? ਹੁਣ?
ਪਰ ਤਾਂ ਹੁਣ ਉਹ ਟੋਕਾ ਕਰਨਾ ਹੋਣਾ।
ਟੋਕਾ ਨਹੀਂ ਕਰਨਾ ਇੰਨੇ ਨੂੰ।
ਇਹਨੇ ਕਾ ਕਰਨਾ ਆਦਮੀ ਨੇ? ਅਸੀਂ ਲਾ ਦਿੰਦੇ ਦੋਨੇ।
ਪੁੱਛ ਲੈ।
ਨਹੀਂ ਲੱਗਣਾ ਹੈਗਾ ਹੁਣ।
ਲੈ।
ਪੁੱਛ ਲੈ।
ਉੱਥੇ ਹੀ ਲਾਉਣਾ ਪਿੱਛੇ ਮਗਰ।
ਉਹ ੜੀਂਦਾ ਏ।
ਤੂੰ ਐਂ ਕਰੀਂ, ਜੇ ਬਹੁਤੀ ਗੱਲ ਆ ਤੂੰ ਉੱਪਰ ਤੇ ਮੈਨੂੰ ਭਰੀਆਂ ਤਾਰ ਤਾਰ ਕੇ ਉਹ ਕਰੀ ਜਾ।
ਮੇਰੇ ਤੇ ਨਹੀਂ ਹੋਣਾ ਹੁਣ ਕੁਛ ਵੀ। ਮੈਂ ਤਾਂ
15 ਮਿੰਟ ਦਾ ਕੰਮ ਆ।
ਟੋਕਾ ਕਰ ਲਿਆ?
ਮੈਂ ਕਰ ਲਿਆ।
ਤੈਂ ਕਰ ਲਿਆ?
ਮੈਂ ਕਰ ਲਿਆ, ਹਾਂ, ਵਿਹਲਾ ਮੈਂ।
ਹਾਂ, ਫਿਰ ਮੈਂ ਅਜੇ ਤਾਂ ਆਪਾਂ ਨੂੰ 10 ਮਿੰਟ ਲਾਉਣੇ।
ਫੇਰ ਟੋਕਾ ਕਰ ਲੂ।
ਮੈਂ ਟੋਕਾ ਕਰ ਦੂੰਗਾ ਘਰਾਂ।
ਹਾਂ, ਚੱਲ ਫਿਰ ਆਪਾਂ ਕਰ ਦਿੰਦੇ
ਗੱਲ ਸੁਣ, ਪਾਂਡਾ ਮੈਂ ਸਿੱਟੀ ਵੀ ਐ। ਆਗ ਟੁਕੜੇ ਰਹਿਣ ਦੇ, ਕੁਛ ਪਏ ਆ ਮਸ਼ੀਨ ਥੱਲੇ, ਕੁਛ ਉੱਥੇ ਤੂੜੀ ਰਲਾ ਲੈਣੀ ਵਿੱਚ ਉਹਦੇ। ਠੀਕ ਆ? ਅਸੀਂ ਆਗ ਤਾਰ ਦਿੰਦੇ ਦੋ ਜਣੇ।
ਆਹੋ, ਮੁੜ ਕੇ ਰਾਤ ਰੂਤ ਨੂੰ ਜੇ ਆ ਗਿਆ ਤਾਂ
ਚਾਰ ਕਿਣੀਆਂ ਪੈ ਗਈਆਂ ਨਾ, ਸਾਰਾ ਪਾਣੀ ਨਾਲ ਖਰਾਬ ਹੋ ਜਾਣਾ ਉਹ।
ਖਰਾਬ ਹੋ ਜਾਣੇ, ਗਿੱਲੇ ਹੋ ਗਏ।
ਅੰਦਰ ਲਾ ਦਿੰਦੇ ਉੱਥੇ ਹੀ। ਗਲ ਜਾਣੇ। ਚੱਕ ਕੇ ਸਿੱਟੀ ਜਾਂਦੇ, ਉੱਪਰ ਫੜਾਈ ਜਾਣੀ ਆ।
ਬਸ ਠੀਕ ਆ। ਖੜੇ ਲਾ ਦੇਣੇ ਆਪਾਂ ਨੇ।
ਦੇਖੀ ਉਹਨੂੰ ਫੜਾਈ।
ਕੱਲ ਨੂੰ ਬੀਜ ਦੋ ਇਹਨੂੰ।
ਹੈਂ?
ਬੀਜ ਦੇਣੀ ਤਾਂ ਕੱਲ ਨੂੰ।
ਇਹਨੂੰ ਰਾਸ਼ਨ ਵੀ ਦੇਣਾ ਯਾਰ, ਕਿਆ ਕਰੂੰਗਾ ਮੈਂ
ਰਾਸ਼ਨ ਇਹਨੂੰ ਘਰਦਿਆਂ ਨੂੰ ਪਾ ਕੇ ਰੱਖ ਦੋ, ਇਹਨਾਂ ਨੇ ਲੈ ਜਾਣਾ ਆਪੇ। ਰਾਸ਼ਨ ਇਹਨੂੰ ਕਹ ਪਾ ਕੇ ਰੱਖ ਦੋ, ਇਹਨਾਂ ਨੇ ਲੈ ਜਾਣਾ।
ਕੱਲ ਲਾਉਣੀ ਤੇ ਇਹ, ਕੱਲ ਦਾ ਮੇਰੇ ਕਾਬੂ ਨਹੀਂ ਆਇਆ ਇਹ। ਆ ਹੁਣ ਕਾਬੂ ਆਇਆ ਇਹ। ਹਾਂ, ਇੱਥੇ ਹੀ ਤਾਂ ਤੂੰ। ਕਦ ਆਇਆ ਤੂੰ ਕੱਲ? ਹੁਣ ਸਾਰੀ ਅੱਧੀ ਰਾਤ ਸੀ ਨਾ। ਭਰਿਆ ਭਰਿਆ ਵੀ ਅਣਗਿਣਤੀ ਹੋਆ ਨਾਲੇ। ਭਈਏ ਨੇ ਭਾਈ ਆ ਕੇ, ਮੇਰੀ ਗੱਲ ਸੁਣ ਲੈ, ਕੱਲ ਜਿਹੜਾ ਭਈਆ ਰੱਖਿਆ ਪਤਾ ਦਿਹਾੜੀ ਪਰ।
ਹਾਂ।
ਅਰ ਬੰਨ ਵੀ ਉਹਨੇ ਸਾਰੇ ਆਗ ਦਿੱਤੇ, ਅਰ ਆਗ ਛੱਡਿਆ ਵੀ ਨਹੀਂ ਹੈਗਾ ਉੱਥੇ ਪੱਤੀ 'ਚ। ਐਨੇ ਉਹਨੇ ਢੰਗ ਨਾਲ ਖਿੱਚ ਖਿੱਚ ਕੇ ਬੰਨੇ ਆ, ਤਾਂ ਹੀ ਟਰੇਲਾ ਭਰ ਗਿਆ।
ਆਗ ਬਹੁਤ ਆ।
ਬਹੁਤ ਆਗ ਹੈ।
ਹਲੇ 2 ਦਿਨ ਟੁੱਕ ਲੈ।
ਹੋਰ। ਅੱਛਾ, ਹੁਣ ਕੱਲ੍ਹ ਨੂੰ ਫੇਰ ਘਟਦੇ ਆ ਭਈਏ, ਕੱਲ੍ਹ ਨੂੰ ਫੇਰ ਆ। ਮੈਂ ਕੱਲ੍ਹ ਤਾਂ ਦਲਵੀਰ ਨੂੰ ਕਹਿ ਤਾ, ਮੈਂ ਚੱਕ ਲਈ ਕੱਲ੍ਹ ਨੂੰ ਯਾਰ।
ਠੀਕ ਆ।
ਠੀਕ ਨੀ? ਹੁਣ ਇੰਨੇ ਸੁੱਕ ਜਾਣੇ, ਕਿਆ ਫਾਇਦਾ?
ਆਪਣੇ ਤਾਂ ਖਰਾਬ ਹੋ ਜਾਣੇ। ਉਹਨੂੰ ਐਂ ਕਹਿ ਚਾਚੇ ਵੀ ਆਹ ਨਾ ਪੱਤੀ ਨਾ ਬੰਨ੍ਹ ਵਿੱਚ, ਹਰੇ ਹਰੇ ਆਗ ਬੰਨ੍ਹ।
ਓਏ ਹਰੇ ਹੀ ਤੇ।
ਹਾਂ।
ਆ ਹਰੇ ਹੀ ਆ, ਤੈਨੂੰ ਪੱਤੀ ਕਿਹੜੀ ਦਿਖਦੀ ਵਿੱਚ ਇਹਦੇ? ਥੱਲੇ ਤੋਂ ਲੈ ਕੇ ਉੱਪਰ ਹੀ ਤਾਂ ਆ ਗਿਆ ਉਹਨੂੰ।
ਹਲੇ ਹੋਰ ਹੋਣੇ ਨੇ।
ਜਾਂ ਬਿਮਾਰੀ ਜੀ ਪਈ ਥੋੜੀ, ਬਿਮਾਰੀ ਜੀ ਨੇ ਮਲਤਾ, ਥੱਲੇ ਤੋਂ ਲੈ ਕੇ ਉੱਪਰ ਦੀ ਆ ਗਿਆ ਹੁਣ। ਆਗ ਤਾਂ ਬਹੁਤ ਹੈ। ਬੰਦਾ ਇੱਕ ਹੋਰ ਹੁੰਦਾ ਨਾ ਉੱਪਰ, ਫੇਰ ਦੋ ਨਾ ਉੱਥੇ ਫਟਾਫਟ ਸਿੱਟ ਦੇਣੇ ਤਿਆਰ।
ਹਾਂ।
ਤੂੰ ਚਗਾ ਦੇ।
ਮੈਂ ਨਹੀਂ ਚੁਕਾਉਂਦਾ।
ਤੇਰੀ ਹੁੰਦੀ ਆ ਵਰਦੀ ਖਰਾਬ। ਹਾਂ, ਫੇਰ ਭਰੀ ਚੱਕ ਲੈ, ਕੁਛ ਤਾਂ ਕਰ।
ਮੈਂ ਤਾਂ ਫੋਨ ਹੀ ਫੜ ਸਕਦਾ।
ਲੈ। ਆ ਤੂੰ, ਤੈਨੂੰ ਮੈਂ ਇੱਕ ਤਾਂ ਪਾਥੇ ਤੁਸੀਂ ਗਲਤ ਪੱਥਦੇ ਹੋ। ਉਹ ਜਾਂ ਪਰਾਂ ਜਗ੍ਹਾ ਹੈਗੀ ਉੱਥੇ, ਆਪਣੀ ਟਰੈਲੀ ਉਹ ਮਾਰਨੀ ਸੀ ਬੈਕ ਤਾਰ ਕੇ ਪਾਸੇ ਮਾਰਨੇ ਤੇ 2 ਮਿੰਟਾਂ ਮਾ।
ਤੂੰ ਆ ਤੂਤ ਖਿੱਚ ਦੇ, ਇੱਧਰ ਨੂੰ ਪੱਥ ਦੇਣੀ ਆ।
ਹੈਂ?
ਉਹਨੂੰ ਸੈਟਿੰਗ ਹੀ ਕਰਕੇ ਨਾ ਉੱਧਰ ਨੂੰ ਪਾਥੀਆਂ ਪੱਥ ਦੂੰਗੇ। ਤੂਤ ਖਿੱਚ ਦੇ ਇਹਨੂੰ ਕੱਲ੍ਹ ਕੁੱਲ ਨੂੰ ਪਰਾਂ ਤੇ।
ਖਿੱਚ ਦੇਗਾ ਮਨਦੀਪ ਕੱਲ੍ਹ ਟੋਚਨ ਪਾ ਕੇ?
ਹਾਂ।
ਹੈਂ?
ਇੱਥੇ ਨੂੰ ਟਰੈਕਟਰ ਲੰਘ ਜਾਣਾ ਹੁਣ, ਨਹੀਂ ਇੱਥੇ ਵੀ ਪਾਥੀਆਂ ਹੋ ਜਾਣੀਆਂ।
ਇਹਨੇ ਛੌਰਾ ਹੀ ਕਰਿਆ ਵਿਹਲਾ ਉਰੇ।
ਹੁਣ ਆਏਂ ਲੱਗਣਾ ਟਰੈਕਟਰ ਨੇ ਆਏਂ।
ਯਾਰ ਹੁਣ ਤਾਂ ਟਰੈਕਟਰ ਚਾਹੇ ਤੂੰ ਉਹਦੇ ਚ ਲਿਆ, ਉਹ ਕਿਹੜੀ ਜੰਮੀ ਆ ਸਰੋਂ ਵਾਲੀ ਚ?
ਸਰੋਂ ਚ ਆਊਗਾ। ਹਾਂ। ਆ ਵੜੂਗਾ ਵੀ ਕਿਧਰ ਟਰੈਕਟਰ? ਜੇ ਟਰੈਕਟਰ ਜਾਊਗਾ ਉੱਥੇ ਤਾਂ ਹੈ। ਇੱਥੇ ਵੀ ਆਣਾ ਟਰੈਕਟਰ ਨੇ।
ਓ ਯਾਰ, ਉੱਥੇ ਕਾਹਤੇ ਵੜਨਾ ਹੈ?
ਹਾਂ।
ਉਰੇ ਤੇ ਬੈਕ ਲਾ ਕੇ ਟਰੈਕਟਰ ਉਹਨੂੰ ਇੱਥੇ ਨੂੰ ਖਿੱਚ ਦੇ ਬਾ ਟੋਚਨ ਪਾ ਕੇ।
ਸੰਗਲ ਪਾ ਕੇ, ਹੈ ਨਾ?
ਹਾਂ।
ਇੱਧਰ ਨੂੰ ਸੌਖਾ ਹੋਣਾ।
ਇੱਥੇ ਨੂੰ ਸੌਖਾ, ਉੱਧਰ ਨੂੰ ਕਾਹਤੇ ਖੇਤ ਚ ਨੂੰ ਖਿੱਚਣਾ?
ਨੀਵਾਂ ਉੱਧਰ।
ਚੱਲ ਇੱਧਰ ਨੂੰ ਖਿੱਚ ਦਿੰਦੇ ਆ।
ਨਾਲੇ ਇੱਧਰ ਨੂੰ ਸਹੀ ਆ।
ਆਹੋ, ਇੱਧਰ ਨੂੰ ਵੀ ਠੀਕ ਹੈ। ਪਾ ਲੈਂਦੇ ਆ ਕੱਲ੍ਹ ਨੂੰ। ਕੱਲ੍ਹ ਨੂੰ ਖਿੱਚ ਦਿੰਦੇ ਕੱਲ੍ਹ ਨੂੰ। ਤੇ ਸਾਲਾ ਫੇਰ ਤਾਰਾਂ ਨੂੰ ਲੱਗ ਜਾਣਾ, ਹੁਣ ਤਾਰਾਂ ਦੇ ਉੱਪਰ ਆ, ਦੇਖ ਲੈ ਜਮੀ। ਇਹ ਤਾਰਾਂ ਨੂੰ ਫੇਰ ਲੱਗ ਜਾਣਾ, ਪਹਿਲਾਂ ਛਿੰਗਾਇਆ ਇਹ। ਹੈਂ?
ਤਾਰਾਂ ਨੂੰ ਲੱਗ ਜਾਂਦਾ ਜਾ ਕੇ।
ਇਹ ਗਲਤ ਰੱਖਿਆ ਇਹ, ਮੈਂ ਪਹਿਲਾਂ ਕਹੀ ਗਿਆ, ਮੈਂ ਪੱਟ ਦੋ, ਪੱਟ ਦੋ, ਪੱਟ ਦੋ।
ਕੋਈ ਨਹੀਂ ਦਾ।
ਡਿੱਕਾ ਹੀ ਆ, ਹੋਰ ਕਿਆ ਹੈ?
ਨਹੀਂ, ਇਹ ਤਾਰਾਂ ਨੂੰ ਡਿੱਕਾ ਇਹ।
ਤੈਨੂੰ ਕਿਹੜਾ ਨਹੀਂ ਹੈਗਾ? ਤੈਨੂੰ ਵੀ ਤਾਂ ਡਿੱਕਾ ਹੀ ਇਹਦਾ। ਬਹੁਤ ਭਰੀ, ਉਹ ਸਵਾਰ ਕੇ ਲਾਈਂ ਤੇ ਸਾਰਾ ਹੀ ਭਰ ਜਾਣਾ ਇਹ ਆਗਾਂ ਨਾਲੇ। ਸਵਾਰ ਕੇ ਲਾ ਦੇ ਇਹਨੂੰ। ਐਕਣਾ ਹੀ ਨਾ ਉੱਪਰ ਸੇ ਲਾਉਂਦਾ, ਫੇਰ ਉਰਲੇ ਪਾਸੇ ਧਰ ਲਾ। ਤੂੜੀ ਜਗ੍ਹਾ ਲੱਖ ਨਹੀਂ ਲੰਘਣੇ ਨੂੰ।
ਹਾਂ, ਹਾਂ।
ਇੱਕ ਬੰਦਾ ਹੋਰ ਹੁੰਦਾ ਬਾਈ, ਲੋਟ ਆਂਦਾ ਕੰਮ। ਜੇ ਕਿਤੇ ਹੁੰਦੇ ਠੰਡੇ, ਫੇਰ ਦੇਖੀਂ ਕਿੰਨੇ ਦੇ ਇਕੱਠੇ ਹੋਣ, ਤਾਂ ਕੋਈ ਵੀ ਨਹੀਂ ਆਉਂਦਾ। ਹਾਂ, ਨਹੀਂ ਤਾਂ। ਹੈਂ? ਹੁਣ ਕੋਈ ਬੰਦਾ ਨਹੀਂ ਦਾ ਬਾਈ, ਆਪਣੇ ਕੰਮਾਂ 'ਚ ਫਸੇ ਹੋਏ ਰਹਿ ਕੇ। ਰਹਿ ਕੇ ਆਪਣੇ ਕੰਮਾਂ 'ਚ ਫਸੇ ਹੋਏ ਹੁਣ। ਆਗਾਂ ਦਾ ਰਿਕਾਰਡ ਕਾਇਮ ਕਰਤਾ ਪਿਛਲੇ ਸਾਲ, ਇੱਕ ਆਗ ਨਹੀਂ ਤੈਗਾ ਗੰਨੇ ਪਰ। ਭਈਏ ਕਹੀ ਜਾਂਦੇ, ਇਹ ਤਾਂ ਬੰਨਣੇ ਨੂੰ ਆਗ ਨਹੀਂ ਹੈਗੇ ਜੀ ਗੰਨੇ ਪਰ। ਮੈਂ ਕਿਹਾ ਸਾਲਿਆ ਆ ਗਿਆ, ਆਗ ਤਾਂ ਪਿਆ, ਵੀ ਪਰਾਲੀ ਤੇ ਦਈਏ ਘੱਟ, ਚੱਲ ਪਾਸੇ।
ਇਹ ਥੈਲੀ ਕਿੰਨੇ ਦੀ ਆਈ ਤੀ ਯਾਰ ਉਰੇ?
1350 ਦੀ।
ਰੋਪੜ?
ਹਾਂ।
ਕੱਲ੍ਹ 1500 ਦੀ ਦਿੱਤੀ ਥੈਲੀ।
ਆਏ ਹੋ ਫਿਰ ਜਾਣ ਪਛਾਣ ਦਾ ਫਰਕ ਹੀ ਨਹੀਂ ਕੋਈ।
ਚਮਕੌਰ। ਫਿਰ ਕਿੰਨਾ ਫਰਕ ਪੈ ਗਿਆ? 150 ਦਾ ਪੈ ਗਿਆ ਨਾ?
ਹਾਂ।
ਥੈਲੀ ਮਗਰ। ਵਾਹ। ਬੀਜ ਵੀ ਨਹੀਂ ਮਿਲਦਾ ਬਾਈ ਹੁਣ। ਆਹ 4 ਦਿਨ ਬੀਜ ਦੀ ਪੂਰੀ ਬਿਜਾਈ ਚੱਲਦੀ ਆ ਇਹਦੀ ਕਣਕ ਦੀ। ਜਿਹਦੇ ਪਾ ਹੈਗਾ ਘਰ ਦਾ ਤਾਂ ਠੀਕ ਹੈ, ਨਹੀਂ ਥੈਲੀਆਂ ਥੂਲੀਆਂ ਤਾਂ ਉੜ ਗਈਆਂ ਸਭ ਲੇਟ ਬੀਜ ਦੀਆਂ। ਕੱਲ੍ਹ ਨੂੰ ਮਾਰੇ ਇੱਥੇ ਇਹਨੂੰ ਕਿ ਹਮਾਰੇ ਵੀ ਸਿੱਟਦੀ ਹੈ ਯਾਰ।
ਛੱਡ ਦੋ ਉੱਥੇ।
ਹੈਂ?
ਹਾਂ।
ਤੇ ਬਸ। ਹਨੇਰਾ ਹੋ ਜਾਣਾ ਸਾਲਾ। ਇੱਥੇ ਹਨੇਰਾ ਹੋ ਜਾਣਾ।
ਨਹੀਂ।
ਹੁੰਦੀ ਪਰੇਡ। ਜੇ ਪਾਥੇ ਨਾ ਹੁੰਦੇ, ਉਹ ਜਾਂਦੀ ਟਰਾਲੀ ਪਿੱਛੇ।
ਘੁੰਮ ਕੇ ਜਾਣਾ ਪੈਂਦਾ।
ਹਾਂ।
ਫੇਰ ਤਾਂ ਟਰਾਲੀ ਲਾ ਲੈਂਦੇ।
ਤਾਂ ਕੰਮ ਤਾਂ ਕੋਈ ਨਹੀਂ, 10 ਮਿੰਟ ਦਾ ਕੰਮ ਹੈ, ਜੇ ਸਪੀਡ ਨਾਲ ਚੱਲੀ ਗਿਆ ਤੂੰ।